ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। Jagjit Singh Dallewal ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਅੱਜ ਚੁਹੱਤਰਵਾਂ ਦਿਨ ਹੈ ਉਹਨਾਂ ਦੇ ਮਰਨ ਵਰਤ ਦਾ ਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਲੋਕ ਉਹਨਾਂ ਨੂੰ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਬੀਤੇ ਦਿਨੀ ਹਰਿਆਣੇ ਦੇ ਪੰਜਾਹ ਪਿੰਡਾਂ ਦੇ ਕਿਸਾਨ ਜਗਜੀਤ ਸਿੰਘ Dallewal ਕੋਲ ਪਹੁੰਚੇ। ਆਪਣੇ ਖੇਤਾਂ ਦੇ ਵਿੱਚ ਲੱਗੀਆਂ ਮੋਟਰਾਂ, ਟਿਊਬਵੈਲਾਂ ਦਾ ਪਾਣੀ ਉਹਨਾਂ ਨੇ ਇਕੱਠਾ ਕੀਤਾ ਤੇ ਜਗਜੀਤ ਸਿੰਘ Dallewal ਲਈ ਲੈ ਕੇ ਆਏ ਖਨੌਰੀ ਬੈਰੀਅਰ ਤੇ। ਤੇ ਹੁਣ ਇੱਕ ਨੌਜਵਾਨ ਹੈ ਹਰਿਆਣਾ ਦੇ ਕੈਥਲ ਦੇ ਨਾਲ ਸੰਬੰਧਿਤ ਵਿਕਰਮ, ਉਹਦਾ ਵਿਆਹ ਹੈ ਸੋਲਾਂ ਫਰਵਰੀ ਨੂੰ। ਜਿਹੜਾ ਉਹਨੇ ਵਿਆਹ ਦਾ ਕਾਰਡ ਛਪਵਾਇਆ ਉਹ ਵੀ ਕਾਫੀ ਚਰਚਾ ਦੇ ਵਿੱਚ ਹੈ। ਉਸ ਨੌਜਵਾਨ ਨੇ ਇਸ ਕਾਰਡ ਦੇ ਉੱਤੇ ਫੋਟੋ ਲਾਈ ਹੈ ਜਗਜੀਤ ਸਿੰਘ Dallewal ਦੀ। ਅਕਸਰ ਤੁਸੀਂ ਵਿਆਹ ਦੇ ਕਾਰਡ ਦੇਖੇ ਹੋਣਗੇ ਜਿਹਦੇ ਉੱਤੇ ਕੋਈ ਨਾ ਕੋਈ ਧਾਰਮਿਕ ਗੱਲ ਲਿਖੀ ਹੁੰਦੀ ਹੈ, ਕੋਈ ਉਹਦੇ ਉੱਤੇ ਅਜਿਹੇ ਸ਼ਬਦ ਲਿਖੇ ਹੁੰਦੇ ਨੇ ਜਾਂ ਫਿਰ ਕਿਸੇ ਦੀ ਧਾਰਮਿਕ ਫੋਟੋ ਲੱਗੀ ਹੁੰਦੀ ਹੈ ਤੇ ਇਸ ਤੋਂ ਇਲਾਵਾ ਉਹਦੇ ਉੱਤੇ ਵਿਆਹ ਸ਼ਾਦੀ ਦੀਆਂ ਫੋਟੋਆਂ ਦੀ ਭਰਮਾਰ ਹੁੰਦੀ ਹੈ। ਪਰ ਇਹਦੇ ਉੱਤੇ ਜਗਜੀਤ ਸਿੰਘ Dallewal ਦੀ ਫੋਟੋ ਨਜ਼ਰ ਆ ਰਹੀ ਹੈ ਬਿਲਕੁਲ ਉੱਪਰ ਕਾਰਡ ਦੇ ਉੱਪਰਲੇ ਹਿੱਸੇ ਦੇ ਉੱਤੇ। ਇਸ ਤੋਂ ਇਲਾਵਾ ਇਹਦੇ ਉੱਤੇ No Farmer No Food ਵੀ ਲਿਖਿਆ ਗਿਆ ਹੈ। ਇਹ ਨਾਰਾ ਪਿਛਲੇ ਅੰਦੋਲਨ ਦੇ ਦੌਰਾਨ ਕਾਫੀ ਚੱਲਿਆ ਸੀ। ਲੋਕਾਂ ਨੇ ਆਪਣੇ ਵਹੀਕਲਾਂ ਤੇ, ਗੱਡੀਆਂ ਤੇ, ਟਰਾਲੀਆਂ ਤੇ, ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ ਲਿਖ ਦਿੱਤਾ ਸੀਗਾ ਕਿ No Farmer No Food, ਕਿ ਯਾਨੀ ਕਿਸਾਨ ਨਹੀਂ ਤਾਂ ਅੰਨ ਵੀ ਨਹੀਂ, ਭੋਜਨ ਵੀ ਨਹੀਂ। ਤੇ ਇੱਕ ਵਾਰ ਇਹ Kisan Andolan ਜਿਹੜਾ ਹੁਣ ਦੂਜਾ ਚੱਲ ਰਿਹਾ ਹੈ, ਇਹਦੇ ਵਿੱਚ ਵੀ ਲੋਕ ਆਪਣਾ ਵੱਖੋ ਵੱਖਰੇ ਤਰੀਕੇ ਦੇ ਨਾਲ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਵਿਕਰਮ ਨੇ ਨਵੀਂ ਮਿਸਾਲ ਕਾਇਮ ਕਰ ਦਿੱਤੀ ਹੈ। ਉਹਨਾਂ ਨੇ ਆਪਣੇ ਵਿਆਹ ਦਾ ਕਾਰਡ ਹੀ ਕਿਸਾਨੀ ਅੰਦੋਲਨ ਨੂੰ ਸਮਰਪਿਤ ਕਰ ਦਿੱਤਾ ਹੈ। ਤੇ ਜਗਜੀਤ ਸਿੰਘ Dallewal ਨੂੰ ਵੀ ਉਹ ਕਾਰਡ ਦੇਣ ਵਾਸਤੇ ਪਹੁੰਚੇ ਤਾਂ ਉਦੋਂ ਹੋਰ ਵੀ ਚਰਚਾ ਛਿੜ ਗਈ। ਹੋਰਨਾਂ ਕਿਸਾਨਾਂ ਦੇ ਮੁਤਾਬਕ ਵਿਕਰਮ ਵੀ ਕਿਸਾਨੀ ਅੰਦੋਲਨ ਦਾ ਲੰਮੇ ਸਮੇਂ ਤੋਂ ਹਿੱਸਾ ਬਣਿਆ। ਜਦੋਂ ਦਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦਾ ਅੰਦੋਲਨ ਸ਼ੁਰੂ ਹੋਇਆ, ਉਦੋਂ ਤੋਂ ਹੀ ਇਸ ਅੰਦੋਲਨ ਦੇ ਵਿੱਚ ਆ ਜਾ ਰਿਹਾ ਹੈ। ਪਿੱਛੇ ਜੇ ਪੁਲਿਸ ਦੇ ਨਾਲ ਜਦੋਂ ਟੱਕਰੇ ਹੁੰਦੇ ਨੇ ਤਾਂ ਕਹਿੰਦੇ ਵਿਕਰਮ ਦੇ ਪਿੰਡ ਦੇ ਹੀ ਕਈ ਟਰੈਕਟਰ ਨੁਕਸਾਨੇ ਗਏ ਸੀ, ਟਰੈਕਟਰਾਂ ਦੀ ਭੰਨਤੋੜ ਹੋ ਗਈ ਸੀਗੀ, ਪਰ ਫਿਰ ਵੀ ਇਸ ਪਿੰਡ ਦੇ ਕਿਸਾਨਾਂ ਨੇ ਹੌਸਲਾ ਨਹੀਂ ਹਾਰਿਆ ਤੇ ਅਜੇ ਵੀ ਕਿਸਾਨੀ ਅੰਦੋਲਨ ਦਾ ਹਿੱਸਾ ਬਣੇ ਹੋਏ ਨੇ। ਤੇ ਹੁਣ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ, ਇੱਕ ਵੱਖਰੇ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਦੀ ਗੱਲ ਕੀਤੀ ਹੈ ਇਸ ਨੌਜਵਾਨ ਵਿਕਰਮ ਨੇ। ਤੇ ਉਹ ਇੱਕ ਗੱਲ ਹੋਰ ਹੈ ਕਿ ਜਿਹੜਾ ਇਹ ਕਾਰਡ ਹੈ, ਹਾਲਾਂਕਿ ਰਿਸ਼ਤੇਦਾਰੀਆਂ ਦੇ ਵਿੱਚ ਵੀ ਗਿਆ ਹੋਵੇਗਾ, ਦੋਸਤਾਂ ਮਿੱਤਰਾਂ ਕੋਲੇ ਵੀ ਪਹੁੰਚਿਆ ਹੋਵੇਗਾ, ਇਸ ਤੋਂ ਇਲਾਵਾ ਕਈ ਨਾਮੀ ਲੋਕਾਂ ਦੇ ਕੋਲ ਵੀ ਇਹ ਕਾਰਡ ਪਹੁੰਚਿਆ ਹੋਵੇਗਾ। ਤਾਂ ਜਦੋਂ ਇਹ ਸੰਦੇਸ਼ ਗਿਆ ਕਿ ਜਗਜੀਤ ਸਿੰਘ Dallewal ਦੀ ਫੋਟੋ ਵੀ ਆ, ਤਾਂ ਫਿਰ ਵੱਖਰੀ ਹੀ ਚਰਚਾ ਛਿੜਨੀ ਸੁਭਾਵਿਕ ਹੈ। ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਤੇ ਨੇ। ਤੇਰਾਂ ਦੇ ਕਰੀਬ ਮੰਗਾਂ ਨੇ, ਜਿਹਦੇ ਵਿੱਚ ਇੱਕ ਮੰਗ ਇਹ ਹੈ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲਣੀ ਚਾਹੀਦੀ ਹੈ ਤਾਂ ਜੋ ਲਾਗਤ ਮੁੱਲ ਵੀ ਪੂਰਾ ਹੋ ਜਾਵੇ ਤੇ ਕਿਸਾਨਾਂ ਨੂੰ ਫਾਇਦਾ ਵੀ ਹੋ ਜਾਵੇ ਜਦੋਂ ਆਪਣੀ ਉਪਜ ਉਹ ਮੰਡੀ ਦੇ ਵਿੱਚ ਲੈ ਕੇ ਜਾਣ, ਐਮਐਸਪੀ ਤੋਂ ਘੱਟ ਕੋਈ ਵੀ ਫਸਲ ਨਾ ਵਿਕੇ। ਪਰ ਅਜੇ ਤੱਕ ਕੋਈ ਵੀ ਗੱਲ ਤਣ ਪੱਤਨ ਲੱਗਦੀ ਨਜ਼ਰ ਨਹੀਂ ਆ ਰਹੀ। ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਬੈਰੀਅਰ ਦੇ ਉੱਤੇ ਕਿਸਾਨ ਬੈਠੇ ਨੇ ਤੇ ਹੁਣ ਮਹਾ ਪੰਚਾਇਤਾਂ ਵੀ ਸੱਦੀਆਂ ਗਈਆਂ ਨੇ। ਤਿੰਨ ਵੱਡੀਆਂ ਮਹਾ ਪੰਚਾਇਤਾਂ ਹੋਣੀਆਂ ਨੇ ਗਿਆਰਾਂ, ਬਾਰਾਂ ਤੇ ਤੇਰਾਂ ਫਰਵਰੀ ਨੂੰ। ਤੇਰਾਂ ਫਰਵਰੀ ਨੂੰ ਵੱਡੀ ਮਹਾ ਪੰਚਾਇਤ ਸ਼ੰਭੂ ਬੈਰੀਅਰ ਤੇ ਹੋਣੀ ਹੈ ਤੇ ਬਾਰਾਂ ਨੂੰ ਵੱਡੀ ਮਹਾ ਪੰਚਾਇਤ ਕਿਸਾਨਾਂ ਦੀ ਖਨੌਰੀ ਬੈਰੀਅਰ ਤੇ ਹੋਵੇਗੀ। ਚੌਦਾਂ ਫਰਵਰੀ ਨੂੰ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਸੱਦਾ ਦਿੱਤਾ ਹੈ ਗੱਲਬਾਤ ਵਾਸਤੇ। ਉਹ ਗੱਲਬਾਤ ਵੀ ਕਾਫੀ ਚਰਚਾ ਦੇ ਵਿੱਚ ਰਹਿਣ ਵਾਲੀ ਹੈ ਕਿ ਕੀ ਮੱਦਾਂ ਵਿਚਾਰੀਆਂ ਜਾਂਦੀਆਂ ਨੇ, ਕਿ ਇੱਕੋ ਮੀਟਿੰਗ ਦੇ ਨਾਲ ਮਸਲਾ ਹੱਲ ਹੁੰਦਾ ਹੈ ਤੇ ਜਾਂ ਫਿਰ ਅਗਲੀਆਂ ਮੀਟਿੰਗਾਂ ਰੱਖ ਲਈਆਂ ਜਾਂਦੀਆਂ ਨੇ, ਜਾਂ ਕਿਸਾਨਾਂ ਨੂੰ ਕੋਈ ਭਰੋਸਾ ਦਿੱਤਾ ਜਾਂਦਾ ਹੈ, ਕਿਸਾਨ ਉਹ ਭਰੋਸਾ ਮੰਨਦੇ ਆ ਜਾਂ ਨਹੀਂ ਮੰਨਦੇ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਨੌਜਵਾਨ ਦੀ ਜਿਹੜੀ ਹੈ ਇੱਕ ਵੱਖਰੀ ਪਹਿਚਾਣ ਬਣਦੀ ਨਜ਼ਰ ਆ ਰਹੀ ਹੈ ਵਿਕਰਮ ਦੀ, ਜਿਨੇ ਆਪਣੇ ਵਿਆਹ ਦਾ ਕਾਰਡ ਹੀ ਕਿਸਾਨੀ ਅੰਦੋਲਨ ਨੂੰ ਸਮਰਪਿਤ ਕਰ ਦਿੱਤਾ। ਹੋਰ ਅਪਡੇਟਸ ਆਉਣਗੀਆਂ, ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।